ਮਹਿਮਾਨ ਜੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਨਾਲ ਪੰਜਾਬ ਦੇ ਲੋਕਲ ਬਾਡੀ ਮਿਨਿਸਟਰ ਡਾਕਟਰ ਅਭਜੋਤ ਜੀ ਦਾ ਜਿਨ੍ਹਾਂ ਨੇ ਨਵਾਂ ਸ਼ਹਿਰ ਦੀ ਮੀਨ ਮੰਗ ਸੀ ਬੜਾ ਸਾਡੇ ਵਿਰੋਧੀਆਂ ਨੇ ਰੋਲਾ ਪਾਇਆ ਸੀ ਰੇਲਵੇ ਰੋਡ ਰੇਲਵੇ ਰੋਡ ਅੱਜ ਰੇਲਵੇ ਰੋਡ ਦਾ ਟੈਂਡਰ ਲੱਗ ਗਿਆ ਸੋਮਵਾਰ ਨੂੰ ਰੇਲਵੇ ਰੋਡ ਦਾ ਜਿਹੜਾ ਟੈਂਡਰ ਆ ਪਬਲਿਸ਼ ਹੋ ਜੂਗਾ ਅਖਬਾਰ ਦੇ ਵਿੱਚ ਔਰ ਆਂਦੇ 25 ਜਿੰਨਾ ਵੀ ਟੈਂਡਰ ਦਾ ਟਾਈਮ ਆ ਉਸ ਤੋਂ ਬਾਅਦ ਰੇਲਵੇ ਰੋਡ ਬਣਨੀ ਸ਼ੁਰੂ ਹੋ ਜੂਗੀ ਮੈਂ ਜਿੱਥੇ ਰੇਲਵੇ ਰੋਡ ਬਣਨੀ ਉੱਥੇ ਦੁਕਾਨਦਾਰ ਭਰਾਵਾਂ ਨੂੰ ਹੁਣ ਤੁਹਾਡੇ ਰਾਈ ਬੇਨਤੀ ਕਰਦਾ ਜੇ ਕਿਸੇ ਨੇ ਸੀਵਰੇਜ ਦਾ ਕਨੈਕਸ਼ਨ ਲੈਣਾ ਕਿਸੇ ਨੇ ਪਾਣੀ ਦਾ ਲੈਣਾ ਕਿਸੇ ਨੇ ਕੋਈ ਵੀ ਕਨੈਕਸ਼ਨ ਲੈਣਾ ਹੁਣ ਪ੍ਰੋਪਰ ਲੈ ਲਵੇ ਆ ਟਾਈਮ ਆ ਮੁੜ ਕੇ ਜਦੋਂ ਸੜਕ ਬਣਨੀ ਸ਼ੁਰੂ ਹੋਣੀ ਉਦੋਂ ਨਾ ਕਨੈਕਸ਼ਨਾਂ ਦਾ ਰੋਲਾ ਪਾਣ ਇਹ ਹੁਣ ਅੱਜ ਤੁਹਾਨੂੰ ਸੋਮਵਾਰ ਨੂੰ ਅਖਬਾਰਾਂ ਦੇ ਵਿੱਚ ਟੈਂਡਰ ਦੀ ਆ ਜਾਣੀ ਆ। ਇਕੱਲੇ ਰੇਲਵੇ ਰੋਡ ਲਈ ਨਹੀਂ ਨਹੀਂ ਸਲੋ ਸਲੋ ਰੋਡ ਕਲਾਬ ਨੂੰ ਜਿੰਨੇ ਬਾਕੀ ਸ਼ਹਿਰ ਦੇ ਕੰਮ ਆ 11 ਕਰੋੜ ਦੇ 11 11.5 ਕਰੋੜ ਦੇ ਕੰਮ ਆ ਸਾਰਿਆਂ ਦੀ ਸੈਂਸ਼ਨ ਆ ਗਈ ਹੈ। ਅਸ਼ੈਂਸ਼ਨ ਦੀ ਕਾਪੀ ਸਾਡੇ ਕੋਲ ਪਈ ਆ। ਇਹਨੂੰ ਲੈ ਕੇ ਇੱਕ ਰੇਲਵੇ ਰੋਡ ਦੇ ਟੈਂਡਰ ਨੂੰ ਲੈ ਕੇ ਕਈ ਦੁਕਾਨਦਾਰਾਂ ਨੇ ਵਿਰੋਧ ਕੀਤਾ ਸੀਗਾ ਤੇ ਪਾਈਪ ਲਾਈਨਾਂ ਪਾ ਦੇਣ। ਉਹ ਜੀ ਐਦਾਂ ਸੀ ਵਿਰੋਧ ਕਰਦੇ ਸੀ ਵੀ ਕਹਿੰਦੇ ਟੈਂਡਰ ਪਹਿਲਾਂ ਕਾਲ ਕਰ ਲਓ। ਅਸੀਂ ਉਹਨਾਂ ਦੀ ਬੇਨਤੀ ਮੰਨੀ ਟੈਂਡਰ ਕਾਲ ਹੋ ਗਿਆ ਅੱਜ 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 ਜਾਂ ਕੱਲ ਤੋਂ ਦੁਵਾਰਾ ਜਿਹੜਾ ਦੋਏ ਪਾਸੇ ਵਾਟਰ ਸਪਲਾਈ ਪੈਣੀ ਆ ਉਹ ਪੈਨ ਲਾ ਪੈਣੀ ਆ ਉਹ 3 ਦਿਨਾਂ ਵਿੱਚ ਕੰਪਲੀਟ ਹੋਏਗਾ ਉਹ 5 10 15 ਦਿਨਾਂ ਦਾ ਕੰਮ ਆ ਕੰਮ ਜਿਹੜਾ ਵਾ ਬਸ ਕਾਰਨ ਇਹ ਸੀ ਜੀ ਕਿ ਦੁਕਾਨਦਾਰ ਵੀਰ ਕਹਿੰਦੇ ਸੀ ਕੁਛ ਵੀ ਇੱਕ ਪਾਸੇ ਤੁਸੀਂ ਪਾਈ ਪਾਤੀ ਆ ਜਦੋਂ ਤੱਕ ਟੈਂਡਰ ਨਹੀਂ ਹੁੰਦਾ ਨਾ ਪਟੋ ਉਹਨਾਂ ਦੀ ਉਹਨਾਂ ਦੀ ਰਿਕਵੈਸਟ ਨੂੰ ਮੰਨਦੇ ਹੋਏ ਅਸੀਂ ਕਿਹਾ ਵੀ 10 ਦਿਨ ਠਹਿਰ ਕੇ ਪਾ ਦਿੰਦੇ ਆ ਬਸ ਹੋਰ ਕੋਈ ਕਾਰਨ ਨਹੀਂ ਸੀ ਇਹ ਕੰਮ ਜਿਹੜਾ ਵੀ ਨੇ ਦੋੜਦਾ ਤੇ ਬਰਸਾਤ ਤੋਂ ਬਾਅਦ ਸ਼ੁਰੂ ਹੋਏਗਾ ਦੇਖੋ ਜੀ 3 ਦਿਨ ਦਾ ਉਹਦਾ ਟੈਂਡਰ ਕਾਲ ਆ ਉਸ ਤੋਂ ਬਾਅਦ ਨਾਲੇ ਟੈਂਡਰ ਹੋ ਗਿਆ ਨਾਲੇ ਕੰਮ ਸ਼ੁਰੂ ਹੋ ਜਾਣਾ ਉੱਚ ਬਰਸਾਤ ਵੀ ਵਿੱਚ ਪ੍ਰਸਾਰ ਦਾ ਫਾਇਦਾ ਵੀ ਹੁੰਦਾ ਕਈ ਆ ਜੀ ਜਿਹੜੀ ਮਿੱਟੀ ਮੁੱਟੀ ਆ ਬੱਟਾ-ਬੱਟਾ ਬਹਿ ਜਾਂਦਾ ਹੈ ਅੱਛਾ ਲੋਕਰੇ ਮਨ ਚ ਡਾਰੇ ਆ ਕਹਿੰਦੇ ਕਿ ਬਣਦੀ ਦੇਖੋ ਜੀ ਇੱਕ ਮਿੰਟ ਮੇਰੀ ਗੱਲ ਸੁਣੋ ਆ ਆਈਆਈਪੀ ਰੋਪੜ ਤੋਂ ਕਰਾ ਕੇ ਲੈਂਦੀ ਆ ਜੀ ਉਸ ਤੋਂ ਬਾਅਦ ਤਿੰਨ ਚੀਫ ਇੰਜੀਨੀਅਰ ਚੰਡੀਗੜ੍ਹ ਉਹਨਾਂ ਦੀ ਮੀਟਿੰਗ ਹੋਈ ਆ ਸਬ ਕਮੇਟੀ ਬਣੀ ਆ ਉਹਨਾਂ ਨੇ ਪਾਸ ਕਰਕੇ ਡਿਜ਼ਾਈਨ ਦਿੱਤਾ 5 ਕਰੋੜ 46 ਲੱਖ ਰੁਪਈਆ ਜਿਹੜਾ ਆਪਾਂ 649 ਬਾਤ ਕੀਤਾ ਸੀ ਘਟ ਗਏ ਉਹਨਾਂ ਨੇ 5 ਕਰੋੜ ਕਈ ਆਈਟਮ ਉਹਨਾਂ ਨੂੰ ਕਹਿੰਦੇ ਲੋਡ ਨਹੀਂ ਉਹਦੇ ਕਰਕੇ 5 ਕਰੋੜ 46 ਲੱਖ ਦੇ ਕਰੀਬ ਇਹਦਾ ਹੋਇਆ ਤਿੰਨ ਤਿੰਨ ਚੀਫ ਇੰਜੀਨੀਅਰ ਬੈਠੇ ਆ ਚੌਥਾ ਆਈਆਈਟੀ ਰੋਪੜ ਦੀ ਰਿਪੋਰਟ ਆ ਪੰਜਵਾਂ ਮਾਨਜੋ ਡਾਇਰੈਕਟਰ ਸਾਹਿਬ ਨੇ ਇਹਦੀ ਮਨਜ਼ੂਰੀ ਦਿੱਤੀ ਚਿੱਠੀਆਂ ਤੁਹਾਡੇ ਕੋਲ ਆ ਜੀ ਦੇਖ ਜ਼ਾਕ ਤੇ ਬਸ ਇੱਕ ੜਿਕਾ ਨਹੀਂ ਪੈਂਦਾ ਫਿਰ ਬਣਦਾ ਹਾਂਜੀ ੜਿਕਾ ਸੀ ਉਹ ਪੈਣ ਹੀ ਨਹੀਂ ਦੇਣਾ ਕੋਈ ਐਮ ਐਲ ਏ ਸੌ ਨੂੰ ਪੁੱਛੋ ਹਾਂਜੀ ਕਿਉਂਕਿ ਨਵਾਂ ਸ਼ਹਿਰ ਨਗਰਪਾਲਿਕਾ ਬੋਲوں ਸਮੋਚੇ ਹਾਊਸ ਨੇ ਪਿਛਲੇ ਮਹੀਨੇ ਆ 600 ਰੁਪਏ ਕਹਿੰਦੇ ਰੇਲਵੇ ਰੋਡ ਸਲੋ ਰੋਡ ਕੋਲਾਮ ਰੋਡ ਹੋਰ ਸਾਰੇ ਕਈ ਸੜਕਾਂ ਸਰਬਸੰਪਤੀ ਦੇ ਨਾਲ ਇਸ ਹੌਸਲੇ ਬਾਸ ਕੀਤੀਆਂ ਕਿਉਂਕਿ ਰੇਲਵੇ ਰੋਡ ਦਾ ਮਾਮਲਾ ਬਹੁਤ ਲੰਮੇ ਸਮੇਂ ਤੋਂ اٹਕਿਆ ਸੀ ਰੇਲਵੇ ਰੋਡ ਦੇ ਜਿਹੜੇ ਲੋਕ ਸੀ ਦੁਕਾਨਦਾਰ ਭਰਾ ਸੀਗੇ ਉਹ ਰਸਤਾ ਲੁਧਿਆਣੇ ਨੂੰ ਜਾਂਦਾ ਲੰਘਣ ਵਾਲੇ ਰਾਹੀਰ ਸੀਗੇ ਬੜੇ ਪਰੇਸ਼ਾਨ ਸੀ ਇਸ ਮਾਮਲੇ ਨੂੰ ਮੈਂ ਪੰਜਾਬ ਦੀ ਅਸੈਂਬਲੀ ਦੇ ਅੰਦਰ ਵੀ ਦੋ ਤਾਂ ਤਿੰਨ ਵਾਰ ਚੱਕਣ ਦਾ ਚੱਕਿਆ ਔਰ ਉੱਥੇ ਵੀ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਸੀ ਕਿ ਅਸੀਂ ਇਸ ਰੋਡ ਨੂੰ ਬਣਾ ਕੇ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਆ ਉਹਨਾਂ ਦਾ ਹੱਲ ਕਰਾਂਗੇ ਔਰ ਨਗਰਪਾਲਿਕਾ ਨਮਾ ਸ਼ਹਿਰ ਦੇ ਬਲਵਿੰਦਰ ਕੌਰ ਭੈਣ ਜੀ ਦੀਗਵਾਈ ਦੇ ਅੰਦਰ ਇਹ ਮਤਾ ਪਾਸ ਕੀਤਾ ਔਰ ਸਮੁੱਚੇ ਹਾਊਸ ਨੇ ਸਰਬਸੰਮਤੀ ਨਾਲ ਪ੍ਰਵਾਨਤ ਕੀਤਾ ਕਿਉਂਕਿ ਮੇਰੀ ਬੇਨਤੀ ਹੈ ਕਿ ਉਸ ਮਤੇ ਨੂੰ ਜਿਹੜਾ ਲੋਕਲ ਬਾਡੀ ਦੇ ਮਿਨਿਸਟਰ ਆ ਪ੍ਰਿੰਸੀਪਲ ਸੈਕਟਰੀਆ ਡਾਇਰੈਕਟਰ ਆ ਉਹਨਾਂ ਨੇ ਆਪਣੀ ਟੈਕਨੀਕਲ ਟੀਮ ਦੇ ਰਾਹੀਂ ਜੋ ਪ੍ਰਵਾਨਗੀ ਸਾਡੇ ਕੋਲ ਆਈ ਆ ਉਹ ਹੁਣ ਜਿਹੜਾ ਟੈਂਡਰ ਕਾਲ ਹੋਇਆ ਟੈਂਡਰ ਦੀ ਜਿਹੜਾ ਪ੍ਰੋਸੀਜਰ ਆ ਉਹ ਦੀ 31 ਦਿਨ ਦਾ ਹੁੰਦਾ ਉਹਦੇ ਤੋਂ ਬਾਅਦ ਜਿਹੜੀ ਵੀ ਕੰਪਨੀ ਨੂੰ ਇਹ ਠੇਕਾ ਮਿਲੇਗਾ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਾਉਂਸਲਰ ਸਹਿਬਾਨ ਪ੍ਰਧਾਨ ਜੀ ਨੂੰ ਵੀ ਅਪੀਲ ਹੈ ਰੇਲਵੇ ਰੋਡ ਦੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਹੈ ਕਿ ਉਹਦੇ ਵਿੱਚ ਕੋਈ ਜਿਹੜੀ ਆ ਕੋਈ ਵੀ ਚਾਹੇ ਉਹ ठेकेदार ਆ ਚਾਹੇ ਕੋ ਹੋਰ ਆ ਕਤਾਹੀ ਵਰਤਦਾ ਸਾਨੂੰ ਉਹਦੇ ਤੇ ਧਿਆਨ ਰੱਖਣਾ ਚਾਹੀਦਾ ਜਿਹੜਾ ਆਪਾਂ ਲੰਮੇ ਸਮੇਂ ਤੋਂ ਉਸ ਰੋਡ ਟੁੱਟਣ ਦਾ ਜਿਹੜਾ ਸੰਤਾਪ ਹੋ ਗਿਆ ਉਹ ਜਿਹੜਾ ਅੱਗੇ ਸਾਨੂੰ ਨਾ ਭੁਗਤਣਾ ਪਵੇ ਮੈਂ ਸਮੁੱਚੀ ਕੌਂਸਲ ਦਾ ਜਿੱਥੇ ਧੰਨਵਾਦ ਕਰਦਾ ਉੱਥੇ ਸਰਕਾਰ ਦਾ ਵੀ ਧੰਨਵਾਦ ਕਰਦਾ ਔਰ ਮੈਂ ਇਹ ਵੀ ਅਪੀਲ ਕਰਾਂਗਾ ਜਦੋਂ ਵੀ ਕੋਈ ਕੰਮ ਸ਼ੁਰੂ ਕਰਨ ਉਹਨੂੰ ਜਿਹੜਾ ਉਹ ਨਿਪਰੇ ਜਾਣ ਇਹ ਨਾ ਹੋਵੇ ਪਾਈਪਾਂ ਦਾ ਕੰਮ ਆਪਾਂ ਸ਼ੁਰੂ ਕਰ ਦਿੱਤਾ ਔਰ ਉਹ ਵਿਚੇ ਰਹਿ ਗਿਆ ਲੋ ਖਰਾਬ ਹੋਣ ਲੱਗ ਪਏ ਲੋਕਾਂ ਨੂੰ ਲੱਗਿਆ ਲੋਕਾਂ ਨੇ ਜਿਹੜੇ ਭਰੋਸਾ ਆ ਉਹ ਸਾਡੇ ਤੋਂ ਕਿਉਂ ਟੁੱਟ ਰਿਹਾ ਉਹਨਾਂ ਨੂੰ ਲੱਗਦਾ ਇੱਕ ਕੰਮ ਸ਼ੁਰੂ ਕਰਦੇ ਆ ਉਹ ਨਾਲ ਦੀ ਨਾਲ ਕਿਤੇ ਨਾ ਕਿਤੇ ਆ ਕੇ ਰੁਕ ਜਾਂਦਾ ਆਪਾਂ ਜਿਹੜਾ ਹੁਣ ਕੰਮ ਆ ਉਹ ਰੈਗੂਲਰ ਸ਼ੁਰੂ ਕਰੀਏ ਜਿਹੜਾ ਉਹ ਜਿਹਦੇ ਵਿੱਚ ਕੋਈ ਰੁਕਾਵਟ ਨਾ ਆਵੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਰੋਡ ਜਿਹੜੇ ਸ਼ਹਿਰ ਦੇ ਬਣਾਉਣ ਦੇ ਲਈ ਚਾਹੇ ਲਾਈਟਾਂ ਦੇ ਮਾਮਲੇ ਆਏ ਚਾਹੇ ਰੋਡ ਦੇ ਮਾਮਲੇ ਆਏ ਚਾਹੇ ਪਾਰਕਾਂ ਦੇ ਮਾਮਲੇ ਆਏ ਸੀਬ੍ਰੇਜ ਦਾ ਮਾਮਲਾ ਆਇਆ ਸਫਾਈ ਦੇ ਮਾਮਲੇ ਆਏ ਸਾਰੇ ਕਾਉਂਸਲਰ ਸਾਹਿਬਾਨ ਨੇ ਆਪਣੇ ਵਾਰਡ ਦੀਆਂ ਆਪਣੇ ਮਹੱਲੇ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਦਸੀਆਂ ਜਿਹੜਾ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜਾ ਸਾਡਾ ਸਟਾਫ ਵੀ ਆ ਸਾਡੇ ਜਿੰਨੇ ਵੀ ਕਾਉਂਸਲਰ ਸਹਿਬਾਨ ਜਿਹੜੀ ਵੀ ਆਪਣੀ ਸਮੱਸਿਆ ਲੈ ਕੇ ਮਾਨ ਜੋ ਪ੍ਰਧਾਨ ਜੀ ਨੂੰ ਦੱਸਦੇ ਆ ਆਫਿਸ ਦੇ ਅੰਦਰ ਦੱਸਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਬਿਨਾਂ ਕਿਸੇ ਭਿੰਨ ਭੇਦ ਤੋਂ ਉਹਨਾਂ ਨੂੰ ਜਿਹੜਾ ਉਹ ਠੀਕ ਕੀਤਾ ਜਾਵੇ ਤਾਂ ਹੀ ਅਸੀਂ ਸ਼ਹਿਰ ਨੂੰ ਵਧੀਆ ਔਰ ਸੁੰਦਰ ਬਣਾ ਸਕਦੇ ਆ ਅੱਜ ਇੱਕ ਦੋ ਮਤੇ ਜਿਹੜੇ ਆ ਇਹਨਾਂ ਨੇ ਨਵੇਂ ਐਡੀਸ਼ਨ ਕੀਤੇ ਜਿਹੜਾ ਗੁੱਜਰਪੁਰ ਦੇ ਵਿੱਚੋਂ ਜ਼ਮੀਨ ਕਮੇਟੀ ਨਵਾਈ ਸੀ ਜਿਹਦੇ ਵਿੱਚ ਪਹਿਲਾਂ ਸਟੇਡੀਅਮ ਬਣਨ ਜਾ ਰਿਹਾ ਸੀ ਉਹ ਕਿਸੇ ਰਸਤੇ ਦੇ ਘੱਟ ਹੋਣ ਕਾਰਨ ਉਹ ਨਹੀਂ ਬਣਿਆ ਤੇ ਅੱਜ ਇਹ ਮਤਾ ਪਾਇਆ ਕਿ ਉਸ ਜਗ੍ਹਾ ਦੇ ਉੱਤੇ ਸਾਡੇ ਕੋਲ ਸ਼ਹਿਰ ਦੇ ਅੰਦਰ ਘੁੰਮਣ ਲਈ ਸ਼ਹਿਰ ਕਰਨ ਲਈ ਰਹਿਣ ਲਈ ਜਾਂ ਬੈਠ ਕੇ ਗੱਲਬਾਤ ਕਰਨ ਲਈ ਸ਼ਾਮ ਨੂੰ ਜਿਹੜਾ ਉੱਥੇ ਸਾਡੇ ਭੈਣ ਭਰਾ ਬਜ਼ੁਰਗ ਉੱਥੇ ਬੈਠ ਕੇ ਜਿਹੜਾ ਆਪਣਾ ਸਮਾਪਤੀ ਕਰਨ ਉਧਰਲੇ 바ਵਾ ਸਾਹਿਬ ਡਾਕਟਰ ਭੀਮਰਾਓਂ ਅਵੇਡਕਰ ਜੀ ਦੇ ਨਾਂ ਤੇ ਪਾਰਕ ਬਣਾਇਆ ਜਾਵੇ ਇਸ ਸਬੰਧੀ ਮੇਰੀ ਜਿਹੜੀ ਪੰਜਾਬ ਦੇ ਵਿੱਤ ਮੰਤਰੀ ਨਾਲ ਔਰ ਜਿਹੜੇ ਕੈਬਨਟ ਮੰਤਰੀ ਉਹਨਾਂ ਦੇ ਨਾਲ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀ ਸਾਨੂੰ ਇੱਕ ਪ੍ਰੋਪੋਜ਼ਲ ਬਣਾ ਕੇ ਭੇਜੋ ਅਸੀਂ ਉਹ ਜਗ੍ਹਾ ਦੇ ਉਤੇ ਵਧੀਆ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਜਿਹੜਾ ਪਾਰਕ ਬਣਾਵਾਂਗੇ ਔਰ ਮੈਂ ਇਸ ਲਈ ਨਗਰ ਕੌਂਸਲ ਨਵਾਂ ਸ਼ਹਿਰ ਦਾ ਸਮੁੱਚੇ ਸ਼ਹਿਰ ਵਾਸੀਆਂ ਦਾ ਸਮੁੱਚੀ ਪ੍ਰਬੰਧਕ ਕਮੇਟੀ ਦਾ ਸਮੁੱਚੇ ਕੌਂਸਲਰਾਂ ਦਾ